ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਜਿਹੜੀ ਅੱਜ ਦੀ ਆਪਾਂ ਵੀਡੀਓ ਬਣਾ ਰਹੇ ਹਾਂ, ਇਹ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਦਲ ਸਿੰਘ ਵਾਲਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਇਹ ਪਿੰਡ ਜਦੋਂ ਜੈਤੋ ਤੋਂ ਤੁਸੀਂ ਬਾਜੇਖਾਨੇ ਨੂੰ ਜਾਂਦੇ ਜਾਂ ਬਾਜੇਖਾਨੇ ਤੋਂ ਜੈਤੋ ਨੂੰ ਆਉਂਦੇ ਆ, ਉਸ ਰੋਡ ਦੇ ਥੋੜ੍ਹਾ ਜਿਹਾ ਸਾਈਡ ਤੇ ਹਟ ਕੇ ਇਹ ਪਿੰਡ ਰਹਿ ਜਾਂਦਾ। ਕੋਲ ਦੇ ਰਣ ਸਿੰਘ ਵਾਲਾ ਤੇ ਹੋਰ ਕਿਹੜੇ ਪਿੰਡ ਆਉਂਦੇ ਆ ਬਾਈ ਇਹਦੇ ਕੋਲੇ?
ਇਹ ਜੈਤੋ, ਬਰਗਾੜੀ ਤੇ ਬਾਜਾਖਾਨਾ ਤੋਂ ਸੈਂਟਰ 'ਚ ਹੀ ਹੈ ਜੀ ਮੇਰਾ।
ਸੈਂਟਰ ਦੇ ਵਿੱਚ ਜੇ ਪੈ ਜਾਂਦਾ ਇਹ, ਬਾਜਾਖਾਨਾ ਵੀ ਤੇ ਜੈਤੋ ਬਿਲਕੁਲ ਸੈਂਟਰ 'ਚ ਪੈ ਜਾਂਦਾ ਇਹ ਪਿੰਡ।
ਛੇ ਛੇ ਕਿਲੋਮੀਟਰ, ਹੂੰ ਛੇ ਛੇ ਕਿਲੋਮੀਟਰ
ਤੇ ਇਹ ਫਾਰਮ ਦੇ ਉੱਪਰ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ ਤੇ ਇੱਕ ਬਾਈ ਕੋਲੇ ਮੱਝ ਵਿਕਾਊ ਹੈ। ਕਿਹੜੇ ਸੂਏ ਹੈ, ਕਿਹੜਾ ਸੀਮਨ ਲੱਗਿਆ, ਕਿੰਨਾ ਕੁ ਦੁੱਧ ਦਿੱਤਾ ਇਹਨੇ, ਸਾਰੀ ਪੂਰੀ ਡਿਟੇਲ ਤੁਹਾਨੂੰ ਲੈ ਕੇ ਦੇਵਾਂਗੇ। ਮੱਝ ਤੋਰ ਕੇ ਵੀ ਦਿਖਾਵਾਂਗੇ। ਪਹਿਲਾਂ ਮੱਝ ਖੜੀ ਦੀ ਤੁਸੀਂ ਵੀਡੀਓ ਦੇਖ ਲਓ ਵੀ ਮੱਝ ਬਹੁਤ ਸੋਹਣੀ ਮੱਝ ਹੈ। ਨੇੜੇ ਹੋ ਕੇ ਤੁਹਾਨੂੰ ਦਿਖਾਉਂਦੇ ਆ। ਸਿੰਗ ਦੇਖ ਲਓ ਵੀ, ਸਿੰਗ ਥੋੜਾ ਜਿਹਾ, ਇੱਕ ਸਿੰਗ ਪੂਰਾ ਗੋਲ ਹੈ ਤੇ ਇੱਕ ਥੋੜਾ ਜਿਹਾ ਖੁੱਲਾ ਹੋ ਕੇ ਮੁੜਿਆ ਵਾ। ਮਧਰੀ ਗੋਡੀ ਦੀ ਮੱਝ ਹੈ, ਰਾਜੀ ਪਲੀ ਜੁੜੀ ਬਹੁਤ ਚੰਗੀ ਹੈ ਤੇ ਥਾਣ ਦੀ ਅਡਰ ਕੁਆਲਿਟੀ ਬਹੁਤ ਇਹਨੇ ਟੌਪ ਦੀ ਬਣਾਈ ਹੋਈ ਹੈ। ਤੁਸੀਂ ਇਹ ਸਾਈਡ ਤੋਂ ਦੇਖੋ, ਇਹਦਾ ਲੇਵਾ ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆ ਤੇ ਰਾਜੀ ਪਲੀ ਜੁੜੀ ਬਹੁਤ ਸੋਹਣੀ ਹੈ। ਬੈਕ ਤੋਂ ਵੀ ਤੁਹਾਨੂੰ ਲੇਵਾ ਦਿਖਾਉਂਦੇ ਆ ਵੀ ਅਡਰ ਦੀ ਜਿਹੜੀ ਕੁਆਲਿਟੀ ਹੈ, ਅੱਗੇ ਨੂੰ ਧੁੰਨੀ ਤੱਕ ਵੀ ਲੇਵਾ ਪਿਆ ਤੇ ਪਿੱਛੇ ਸੂ ਤੱਕ ਵੀ ਲੇਵਾ ਇਹਦਾ ਉੱਭਰਿਆ ਹੋਇਆ। ਬਹੁਤ ਵੱਡੇ ਲੇਵੇ ਦੀ ਮਾਲਕਣ ਹੈ। ਦੂਸਰੀ ਸਾਈਡ ਤੋਂ ਵੀ ਤੁਹਾਨੂੰ ਦਿਖਾਉਂਦੇ ਆ ਵੀ ਕੱਦ ਦੀ ਜੇ ਤੁਸੀਂ ਦੇਖੋ ਵੀ ਕੱਦ ਬਹੁਤ ਜ਼ਿਆਦਾ ਵੱਡੇ ਕੱਦ ਦੀ ਮਾਲਕਣ ਨਹੀਂ, ਦਰਮਿਆਨਾ ਕੱਦ ਹੈ, ਮਧਰੀ ਗੋਡੀ ਦੀ ਹੈ, ਪਰ ਪਲੀ ਜੁੜੀ ਰਾਜੀ ਬਹੁਤ ਜ਼ਿਆਦਾ ਹੈ। ਬਾਈ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ ਤੇ ਤੋਰ ਕੇ ਵੀ ਦਿਖਾਵਾਂਗੇ। ਬਾਈ ਜੀ ਤੋਰਿਓ ਇਹਨੂੰ ਮਾੜਾ ਜਿਹਾ, ਤੋਰ ਕੇ ਤੁਹਾਨੂੰ ਦਿਖਾਉਂਦੇ ਵੀ ਤੋਰ ਦੇਖ ਲਿਓ। ਤੇ ਮੱਝ ਬਹੁਤ ਚੰਗੀ ਹੈ। ਬਾਈ ਦੇ ਕੁਛ ਕਾਰਨਾਂ ਕਰਕੇ ਵੇਚਣੀ ਪੈ ਗਈ, ਪਰ ਮੱਝ ਵੇਚਣ ਵਾਲੀ ਨਹੀਂ ਸੀਗੀ। ਗਰੰਟੀ ਬਾਈ ਦੀ ਫੁੱਲ ਹੋਊਗੀ, ਠੰਡੀ ਸੀਲ ਦੀ, ਦੁੱਧ ਦੀ ਜਿੰਨਾ ਕੁ ਬਾਈ ਨੇ ਕਹਿਤਾ ਓਨਾ ਕੁ ਹੀ ਨਿਕਲੂਗਾ। ਇਹ ਨਹੀਂ, ਇਹ ਬਾਈ ਦੀ ਇਹ ਮੈਂ ਕੁਆਲਿਟੀ ਦੇਖੀ ਹੈ ਕਿ ਜਿੰਨੀ ਕੁ ਗੱਲ ਦੱਸੂਗਾ ਓਨੀ ਹੀ ਨਿਕਲੂਗੀ, ਝੂਠ ਤੂਫਾਨ ਵਾਲੀ ਕੋਈ ਗੱਲ ਨਹੀਂ ਹੋਊਗੀ। ਤੁਸੀਂ ਤੋਰਾ ਦੇਖੋ ਮੱਝ ਦਾ, ਦੇਖੋ ਵੀ ਭਲਵਾਨਾਂ ਵਾਂਗੂ ਤੁਰਦੀ ਹੈ। ਲੇਵਾ ਬਹੁਤ ਕਰਮ ਵਾਲੀ ਨੇ ਸੋਹਣਾ ਬਣਾਇਆ ਤੇ ਲੇਵਾ ਹਜੇ ਇੰਨਾ ਹੀ ਇਹਨੇ ਹੋਰ ਬਣਾ ਲੈਣਾ। ਮੋੜ ਲਿਆ ਬਾਈ ਇੱਧਰ ਨੂੰ ਹੌਲੀ ਹੌਲੀ। ਅੱਗੇ ਤੋਂ ਵੀ ਤੁਸੀਂ ਦੇਖੋ।
ਚੁੱਪ ਕਰਾ।
ਇਹਦਾ ਵੇਚਣ ਦਾ ਕਾਰਨ ਬਾਈ ਨੇ ਦੱਸਿਆ ਸੀ ਵੀ ਫਾਰਮ ਬਾਈ ਨੇ ਗਾਈਆਂ ਦਾ ਵੱਧ ਤਰਜੀਹ ਦੇ ਰਿਹਾ ਗਾਈਆਂ ਨੂੰ ਤੇ ਮੱਝਾਂ ਦਾ ਥੋੜਾ ਜਿਹਾ ਘਟਾ ਰਿਹਾ, ਕਿਉਂਕਿ ਮੱਝਾਂ ਗਾਈਆਂ ਦੇ ਵਿੱਚ ਲੋਟ ਨਹੀਂ ਆਉਂਦੀਆਂ। ਤੇ ਬਾਈ ਨੂੰ ਬੰਨ੍ਹ ਲੈਣ ਦਿਓ, ਬਾਈ ਦੇ ਨਾਲ ਆਪਾਂ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਸੂਏ ਇਹਨੇ ਸੂਣਾ ਕਰਮ ਵਾਲੀ ਨੇ?
ਇਹਨੇ ਤੀਜੇ ਸੂਏ ਸੂਣਾ ਜੀ।
ਠੀਕ ਹੈ, ਆਪਣੇ ਘਰ ਦੀ ਹੈ ਬਾਈ ਜੀ?
ਹਾਂ, ਘਰ ਦੀ ਝੋਟੀ ਸੀ ਜੀ ਇਹ, ਤੀਜੇ ਸੂਏ ਸੂਣਾ ਹੁਣ ਇਹਨੇ।
ਤੀਜੇ ਸੂਏ ਸੂਣਾ। ਤੇ ਇਹ ਦੂਜੇ ਸੂਏ ਬਾਈ ਜੀ ਨੇ ਕਿੰਨਾ ਕੁ ਦੁੱਧ ਕਰਮ ਵਾਲੀ ਨੇ ਦਿੱਤਾ?
ਹੂੰ ਦੁੱਧ ਇਹਨੇ ਸੋਲਾਂ ਲੀਟਰ ਦਿੱਤਾ ਜੀ, ਸਾਢੇ ਪੰਦਰਾਂ ਸੋਲਾਂ ਇੰਨਾ ਲੀਟਰ ਦੁੱਧ ਦਿੱਤਾ ਜੀ ਇਹਨੇ ਤੀਜੇ ਸੂਏ।
ਠੀਕ ਹੈ, ਤੇ ਠੰਡੀ ਸੀਲ ਕਿੰਨੀ ਕੁ ਹੈ ਬਾਈ ਇਹ?
ਠੰਡੀ ਸੀਲ ਪੂਰੀ ਆ ਜੀ, ਜੋ ਮਰਜ਼ੀ ਹੱਥ ਲਾਈ ਚਲੋ, ਐ ਨਹੀਂ ਕੋਈ ਛੜ ਮਰੂ ਲੈ।
ਤੁਸੀਂ ਦੇਖੋ ਵੀ ਠੰਡੀ ਸੀਲ ਇਹ ਹੁਣ ਵੀ ਦੇਖੋ ਵੀ ਭਾਵੇਂ ਜਵਾਕ ਬਹਿ ਜੇ ਥੱਲੇ ਦੇ, ਭਾਵੇਂ ਹੁਣ ਬਹਿ ਜਾਓ।
ਹੂੰ ਐ ਨਹੀਂ।
ਤੇ ਬਾਈ ਜੀ ਕਿੰਨਾ ਕੁ ਟਾਈਮ ਇਹਨੇ ਰੈਗੂਲਰ ਦੁੱਧ ਦਿੱਤਾ ਬਣਨ ਤੋਂ ਬਾਅਦ ਜਾਂ ਸੂਣ ਤੋਂ ਪਹਿਲਾਂ ਕਿੰਨਾ ਕੁ ਟਾਈਮ ਪਹਿਲਾਂ ਛੱਡੀ ਸੀਗੀ?
ਹੂੰ ਛੱਡੀ ਤਾਂ ਮੈਂ ਤਿੰਨ ਕੁ ਮਹੀਨੇ ਪਹਿਲਾਂ ਛੱਡਤੀ ਸੀ ਜੀ ਇਹ।
ਤਿੰਨ ਕੁ ਮਹੀਨੇ ਪਹਿਲਾਂ ਛੱਡਤੀ ਸੀਗੀ। ਤੇ ਇਹ ਕਰਮਾਂ ਵਾਲੀ ਦਾ ਨਾ ਤੁਸੀਂ ਅੱਡਰ ਦੀ ਕੁਆਲਿਟੀ ਤੁਹਾਨੂੰ ਫੇਰ ਵਿਖਾਉਣਾ, ਮੈਨੂੰ ਅੱਡਰ ਕੁਆਲਿਟੀ ਇਹਦੀ ਬਹੁਤ ਸੋਹਣੀ ਲੱਗ ਰਹੀ ਹੈ ਵੀ ਅੱਡਰ ਕੁਆਲਿਟੀ ਐਨ ਮਾੜਾ ਜਿਹਾ ਬਾਈ ਪਰੇ ਨੂੰ ਕਰਿਓ। ਅੱਡਰ ਕੁਆਲਿਟੀ ਬਾਹਲੀ ਟੌਪ ਦੀ ਹੈ, ਗਾਈਆਂ ਐਚ ਐਫ ਗਾਈਆਂ ਵਰਗਾ ਅੱਡਰ ਲੱਗਿਆ ਤੇ ਥਣ ਵੀ ਬਹੁਤ ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਬਹੁਤ ਸੋਹਣੇ ਅੱਡਰ ਦੀ ਮਾਲਕਣ। ਤੇ ਬਾਈ ਜੀ ਜੇ ਸੀਮਨ ਦੀ ਡਿਟੇਲ, ਸੀਮਨ ਦੇ ਕਿਹੜਾ ਲੱਗਿਆ ਹੋਇਆ?
ਸੀਮਨ ਦੇ ਸਰਕਾਰੀ ਡਾਕਟਰ ਤੋਂ ਹੀ ਲੱਗਿਆ ਜੀ, ਸਰਕਾਰੀ ਸੀਮਨ ਆਪਣਾ ਨਾਭੇ ਵਾਲਿਆਂ ਦਾ ਲੱਗਿਆ ਸੀ।
ਨਾਭੇ ਵਾਲਾ ਸੀਮਨ ਲੱਗਿਆ, ਸਰਕਾਰੀ ਡਾਕਟਰ ਲਾਇਆ ਸੀਗਾ?
ਹਾਂ, ਸਰਕਾਰੀ ਡਾਕਟਰ ਲਾਇਆ ਸੀ।
ਸਰਕਾਰੀ ਸੀਮਨ ਲੱਗਿਆ ਬਾਈ। ਸੀਮਨ ਸਾਰੇ ਸਰਕਾਰੀ ਜਿਹੜੇ ਹੁੰਦੇ ਕੁਆਲਿਟੀ ਵਧੀਆ ਹੀ ਹੁੰਦੀ ਹੈ।
ਹੂੰ।
ਪ੍ਰਾਈਵੇਟ ਸੀਮਨ 'ਚ ਤਾਂ ਥੋੜੀ ਬਹੁਤੀ ਇੱਧਰ ਹੇਰ ਫੇਰ ਹੋ ਸਕਦੀ ਹੈ, ਪਰ ਸਰਕਾਰੀ ਸੀਮਨ ਟੌਪ ਦੇ ਹੁੰਦੇ ਆ। ਤੇ ਬਾਈ ਜੀ ਡਿਮਾਂਡ ਇਹਦੀ ਆਪਾਂ ਦੱਸੋਗੇ ਫੋਨ ਤੇ ਵੀ ਕਿੰਨੀ ਕੁ ਰੱਖਣੀ ਡਿਮਾਂਡ?
ਡਿਮਾਂਡ ਆਪਾਂ ਫੋਨ ਤੇ ਦੱਸ ਦਾਂਗੇ ਜੀ।
ਡਿਮਾਂਡ ਫੋਨ ਤੇ ਹੋਊਗੀ, ਵੀਡੀਓ ਦੇ ਵਿੱਚ ਬਾਈ ਕਹਿੰਦੇ ਵੀ ਡਿਮਾਂਡ ਨਹੀਂ ਕਰਨੀ, ਫੋਨ ਤੇ ਹੋਊਗੀ, ਪਰ ਡਿਮਾਂਡ ਬਾਈ ਦੀ ਫਿਕਸ ਜੀ ਹੋਊਗੀ, ਦੇਣ ਲੈਣ ਮਾਣ ਤਾਣ ਇਹਦੇ ਵਿੱਚੋਂ ਤੁਹਾਡਾ ਹੋ ਕੇ ਤੇ ਸੌਦਾ ਹੋ ਜਾਊਗਾ।
ਹਾਂ।
ਪਰ ਮੱਝ ਦੀ ਤੁਹਾਨੂੰ ਚਾਰ ਚੁਫੇਰੇ ਦਿਖਾਤਾ, ਮੱਝ ਬਹੁਤ ਸੋਹਣੀ ਹੈ, ਝੋ ਝੋਟੀਆਂ 'ਚ ਹੀ ਪੈਂਦੀ ਹੈ, ਮੱਝ ਨਹੀਂ ਕਹਿਣਾ। ਤੀਜੇ ਸੂਏ ਇਹਨੇ ਕਰਮਾਂ ਵਾਲੀ ਨੇ ਸੂਣਾ, ਲੇਵਾ ਹਜੇ ਇਹਨੇ ਹੋਰ ਵੀ ਬਹੁਤ ਸੋਹਣਾ ਤਿਆਰ ਕਰਨਾ, ਕਿਉਂਕਿ ਅੱਜ ਇਹਦੇ ਦਿਨ ਤਕਰੀਬਨ ਦਸ ਤਰੀਕ ਹੈ, ਅੱਜ ਇਹਨੇ ਦਿਨ ਅੱਜ ਪੂਰੇ ਹੋਏ ਹੈ, ਹਜੇ ਇਹ ਦਿਨ ਦਸ ਕੁ ਦਿਨ ਹੋਰ ਵੀ ਉੱਤੇ ਲਿਜਾ ਸਕਦੀ ਹੈ, ਪੰਜ ਸੱਤ ਦਿਨ ਵੀ ਲਿਜਾ ਸਕਦੀ ਹੈ। ਇਹ ਹੁਣ ਇਹ ਕਰਮਾਂ ਵਾਲੀ ਜੇ ਕਿਸੇ ਦੇ ਘਰੇ ਚਲੇਗੀ ਤਾਂ ਪਹਿਲਾਂ ਵੀ ਸੂ ਸਕਦੀ ਹੈ। ਪਰ ਆਰਡਰ ਕੁਆਲਿਟੀ ਮੈਂ ਇਹਦੇ ਪਿਛਲੇ ਸੂਏ ਵੀ ਦੇਖੀ ਸੀ ਵੀ ਆਰਡਰ ਕੁਆਲਿਟੀ ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ। ਤੀਜੇ ਸੂਏ ਸੂਣਾ, ਪੰਦਰਾਂ ਤੋਂ ਸੋਲਾਂ ਲੀਟਰ ਇਹਨੇ ਮਿਲਕ ਕੰਪੈਸਿਟੀ ਤੇ ਚੱਲਦੀ ਰਹੀ ਹੈ। ਤਿੰਨ ਮਹੀਨੇ ਬਾਈ ਕਹਿੰਦਾ ਪਹਿਲਾਂ ਛੱਡੀ ਸੀਗੀ। ਠੰਡੀ ਸੀਲ ਬਹੁਤ ਜ਼ਿਆਦਾ ਹੈ, ਰੱਖਣ ਵਾਸਤੇ ਬਾਈ ਦੇ ਕਿਸੇ ਕੋਈ ਵੀ ਲੈ ਜੇ ਵੀ ਰੱਖਣ ਵਾਸਤੇ ਇਹ ਮੱਝ ਘਰੇ ਦੁੱਧ ਪੀਣ ਵਾਸਤੇ ਮਾੜੀ ਨਹੀਂ ਗੀ, ਚੰਗੇ ਦੁੱਧ ਦੀ ਮਾਲਕਣ ਹੈ, ਕੱਦ ਕਾਠ ਦਰਮਿਆਨਾ, ਪਲੀ ਜੁੜੀ ਬਹੁਤ ਚੰਗੀ ਹੈ। ਡਿਮਾਂਡ ਫੋਨ ਤੇ ਹੋਊਗੀ। ਬਾਈ ਦਾ ਤੁਹਾਨੂੰ ਦਿਖਾ ਦਿੰਦੇ ਵੀ ਫਾਰਮ ਗਾਈਆਂ ਦਾ ਜ਼ਿਆਦਾਤਰ ਵਧਾਉਣ ਕਰਕੇ ਬਾਈ ਸੇਲ ਕਰ ਰਿਹਾ। ਮੱਝ ਇੱਕ ਰਹਿ ਗਈ, ਉਹ ਵੀ ਬਾਈ ਨੇ ਬਾਅਦ ਦੇ ਵਿੱਚ ਸੇਲ ਕਰਨੀ ਹੈ। ਜ਼ਿਆਦਾਤਰ ਗਾਈਆਂ ਪਾਉਣ ਕਰਕੇ ਬਾਈ ਇਹ ਮੱਝ ਸੇਲ ਕਰ ਰਿਹਾ, ਅਦਰਵਾਈਜ਼ ਮੱਝ ਉਹਨੇ ਸੇਲ ਨਹੀਂ ਸੀ ਕਰਨੀ, ਘਰ ਦੀ ਮੱਝ ਹੈ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀ ਵੀਡੀਓ ਬਣਾਉਣ ਦੇ ਲਈ ਆਪਣੇ ਨਾਲ ਕੰਟੈਕਟ ਕਰ ਲਿਓ। ਆਪਣਾ ਨੰਬਰ ਹੈ ਤਿਰਾਸੀ ਛੇ ਸੌ ਛੇ ਅਠੱਤਰ ਇੱਕ ਸਤੱਤਰ, ਚੁਰਾਨਵੇਂ ਛੇ ਅਠੱਤੀ ਬੱਤੀ ਜ਼ੀਰੋ ਤੇਰਾਂ। ਤੇ ਵੀਡੀਓ ਦੇ ਉੱਪਰ ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ, ਤੇ ਸਕਰੀਨ ਤੇ ਨੰਬਰ ਲੈ ਕੇ ਬਾਈ ਨਾਲ ਕਰ ਲਿਓ ਕਾਲ, ਬਾਈ ਨੂੰ ਕਰ ਲਿਓ ਤੇ ਮੱਝ ਦਾ ਸੌਦਾ ਤੁਹਾਡੇ ਨਾਲ ਹੋ ਜਾਣਾ ਥੋੜਾ ਬਹੁਤਾ ਲੈਸ ਕਰਕੇ। ਵੀਡੀਓ ਵੇਖਣ ਦੇ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।